Doctors are giving best possible treatment, and uh, you see, in a very tragic situation, the good thing was that he reached the hospital while he was still breathing you know, and they could save his breath. And Doctor Anil Kamboj ji ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਟ ਈਸੇ ਖਾਂ 'ਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ, ਉਹਨਾਂ ਦੀ ਡਾਟਰ ਇਨ ਲਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਇੱਕ ਐਜ਼ ਏ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ। ਤੇ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟ੍ਰੈਜਿਕ ਔਰ ਮੰਦਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਗਰਭ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਹੈ, ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਉਂਦੇ ਹੋ, ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ। ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਹੈ ਔਰ ਉਹਨਾਂ ਦੀ ਜਿਹੜੀ ਹੈਗੀ ਆ ਬੜੀ ਕ੍ਰਿਟੀਕਲ ਇੰਜਰੀ ਹੋਈ ਹੈ। ਇਸ ਵੇਲੇ ਉਹ ਆਪਣੀ ਜਿਹੜੀ ਹੈਗੀ ਆ ਆਈਸੀਯੂ ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ 'ਚ ਇੱਥੇ ਪਹੁੰਚੇ ਆ, ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਏ ਸਾਹ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਆ ਬੈਸਟ ਪੋਸੀਬਲ ਟਰੀਟਮੈਂਟ ਦੇ ਰਹੇ ਆ। ਸੋ ਮੇਰਾ ਆਉਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕਿਸੇ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ, ਜਿਹੜੇ ਦਇਆਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ, ਚਾਹੇ ਕਾਰਡੀਓਲੋਜੀ ਦੇ ਡਾਕਟਰ ਬਿਸ਼ਪ ਮੋਹਨ ਹੈ, ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟੌਪ ਮੋਸਟ ਉਹਨਾਂ ਦੇ ਸਰਜਨ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਦੇ ਸਰਜਨਸ ਹੈ, ਉਹਨਾਂ ਦੇ ਆਪਸ ਦੇ ਵਿੱਚ ਇੱਕ ਟੈਲੀ ਕੰਸਲਟੇਸ਼ਨ ਕਰਕੇ ਉਹਦੀ ਲਗਾਤਾਰ ਉਹ ਮੋਨੀਟਰਿੰਗ ਵੀ ਕਰਨਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ। ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਹੈ। ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਿਨਾਉਣੀ ਹਰਕਤ ਨੂੰ, ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਦਾ ਮਰੀਜ਼ ਬਣ ਕੇ ਜਾ ਕੇ, ਉਹ they will be brought to justice. ਉਹਨਾਂ ਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ।